ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਲਓ ਜੀ, ਕੰਮ ਗਿਆ ਨਿਬੜ ਆਪਣਾ ਤੇ 2.5-3 ਕੁ ਵਜੇ ਲਾਸਟ ਵੱਢ ਕੇ ਆਏ ਹੁਣ ਆਪਾਂ। ਦੂਈਆਂ ਵੀ ਗਈਆਂ ਹੋਈਆਂ ਨੇ ਦੋਏ ਵੱਢਣ, ਉਹ ਵੀ ਲਾਸਟ ਹੈ ਉਹਨਾਂ ਮੂਹਰੇ। ਤੇ ਟਰਾਲਾ ਆਪਾਂ ਪਾ ਕੇ ਕਟਰ ਲੋਡ ਕਰਕੇ ਸਫਾਈ ਕਰਨ ਲੱਗਦੇ ਆ ਬਸ ਮਸ਼ੀਨ ਦੀ ਝਾੜ ਪੂੰਝ। ਤੇ ਉਸ ਤੋਂ ਬਾਅਦ ਬਸ ਪੂਹੇ ਦੇਖਦੇ ਆ, ਅੱਜ ਬਣ ਗਏ ਅੱਜ ਤਾਂ ਨਹੀਂ ਫਿਰ ਕੱਲ੍ਹ ਨੂੰ ਤੁਰਾਂਗੇ ਘਰ ਨੂੰ। ਕਰਕੇ ਆ ਲੋਡ ਕਰਕੇ ਉਧਰ ਲਾਉਂਦੇ ਆ ਸ਼ਾਮੇ ਜੇ ਕਿਤੇ। ਖੜ ਜਾ ਖੜ ਜਾ, ਤੂੰ ਇਹਨੂੰ ਲੰਘਾ ਲੈਣ ਦੇ ਪਹਿਲਾਂ, ਬਹੁਤ ਤੱਤਾ ਭਾਈ। ਖੜ ਜਾ, ਗਲਤ ਆ। ਲਾ ਦੇ ਲਾ ਦੇ, ਜਮਾ ਕੰਧ ਦੇ ਨਾਲ ਹੀ ਲਾ ਦੇ, ਹੋ ਜਾਣ ਦੇ ਬਸ। ਚੱਲ ਲਾ ਲਾ ਸਾਹਮਣੇ ਦੇਖ ਕੇ ਜਗ੍ਹਾ ਜੀ ਕਿਤੇ। ਆ ਮਸ਼ੀਨ ਹਜੇ ਸਾਫ਼ ਕਰਨ ਲੱਗੇ, ਪਹਿਲਾਂ ਬੰਦਾ ਕਹਿੰਦਾ ਝੰਡਾ ਬੰਨ੍ਹ ਮੈਂ, ਕੋਈ ਆ ਨਾ ਜਾਵੇ, ਕਹਿੰਦਾ ਹੋਰ ਵਢਾਉਣ ਵਾਲਾ ਹੈ ਵੀ ਹੋਰ ਨਾ ਆ ਜੇ ਕੋਈ। ਕੀ ਕਹੇਗਾ ਵੀ ਤਿਆਰੀ ਸਾਡੀ ਤਾਂ ਜਾਣੇ ਆ ਹੈ। ਕਹਿੰਦਾ ਝੰਡਾ ਪਹਿਲਾਂ ਲਾਉਣ ਦੇ। ਆ ਕੀ ਪਾ ਲੀਆਂ ਨੇ ਸੂਲਾਂ ਜੀਆਂ, ਕੱਚਾ ਬੰਨ੍ਹਦਾ ਇਹ ਤਾਂ ਬਾਅਦ ਚ ਬੰਨਾਂਗੇ ਸਹੀ ਕਰਕੇ ਉੱਪਰ। ਲਓ ਜੀ, ਲਗਭਗ ਤਾਂ ਹੋ ਗਈ ਸਾਫ ਸਾਰੀ, ਗਰਦਾ ਤਾਰਤਾ, ਸਮਾਨ ਸਮੂਨ ਸਾਰਾ ਥੱਲੇ ਲਾਇਆ ਪਿਆ। ਤੇ ਬਸ ਹਵਾ ਜੀ ਮਾਰ ਕੇ ਫਿਰ ਮਾਰਾਂਗੇ ਕੱਪੜਾ ਕੁੱਪੜਾ ਮਾਰ ਕੇ ਗਿੱਲਾ ਕਰਦੇ ਆ ਸਾਫ, ਜਾਣੀ ਗਰਦਾ ਸਾਰਾ ਲਾਤਾ ਜਿਹੜਾ ਹੈਗਾ ਸੀ। ਹੋ ਗਿਆ ਪੌਣਾ ਘੰਟਾ, ਘੰਟਾ ਸਟਾਰਟ ਖੜੀ ਨੂੰ ਇੰਨੀ ਰੇਸ ਤੇ। ਹਿੱਟ। ਲਓ ਵੀ ਮਿੱਤਰੋ, ਪੁਲੀ ਬਦਲਤੀ, ਪਾਤੀ ਛੋਟੀ ਤੇ ਬੈਲਟ ਪਾਵਾਂਗੇ ਨਵੀਂ। ਆਹ ਪਹਿਲਾਂ ਖੱਤੇ 'ਚ ਖਰਾਬ ਤੀ, ਹਾਲਤ ਹੋ ਗਈ ਬੁਰੀ, ਸਾਫ਼ ਕਰੀਏ ਸਾਰੀ। ਤੇ ਮਸ਼ੀਨਾਂ ਵਾਲਿਆਂ ਨੂੰ ਬੇਨਤੀ ਆ ਵੀਰੇ, ਜਿਵੇਂ KS ਆ ਆਪਣੀ ਪੰਜ ਗੇਰੀ ਬਣਾਈ ਪਈ ਆ, ਊਂ ਤਾਂ ਪੰਜ ਗੇਰਾਂ ਵਾਲੀ ਆ, ਤਿੰਨ ਰਾੜਾਂ ਆਉਂਦੀਆਂ ਨੇ ਦੇਖੋ। ਤੇ ਪੁਲੀ ਫੇਰ ਬਦਲਣੀ ਪੈਂਦੀ ਹੈ, ਇਹ ਕੀ ਚੱਕਰ ਹੈ ਬਾਈ? ਜਿਵੇਂ ਕਰਤਾਰ ਵਾਲੇ ਬਣਾਉਂਦੇ ਨੇ, ਪ੍ਰੀਤ ਵਾਲੇ, ਪੁਲੀ ਬਦਲਣ ਦੀ ਲੋੜ ਨਹੀਂ, ਉਹ ਸਿਸਟਮ ਹੀ ਰੱਖਿਆ ਕਰੋ। ਫਿਰ ਪੰਜ ਗੇਰਾਂ ਵਾਲੀ ਦਾ ਫਾਇਦਾ ਕੀ ਇਹਦਾ, ਕਿ ਨਹੀਂ ਜਦ ਪੁਲੀ ਬਦਲਣੀ ਹੈ। ਜੇ ਨਹੀਂ ਬਦਲਦੇ ਵੀਰੇ, ਰਲਦੀ ਨਹੀਂ ਨਾਲ ਉਹਨਾਂ ਦੇ ਦੂਈਆਂ ਦੇ।
ਝੂਟੀ ਦਬਾ ਦੇ ਮਾਮਾ।
ਮੈਂ ਤਾਂ ਉਮੀਦ ਮੈਂ
ਪੁੱਛੀਆਂ ਕਿੰਨੇ ਪੈਸੇ ਲੈਣਗੇ?
ਮੈਂ ਤਾਂ ਨਹੀਂ ਲੈਣਾ।
ਹੂੰ ਆਹ ਮਸ਼ੀਨ ਨਾਲੋਂ ਵੀ ਉੱਚਾ ਦੇਖ ਲੈ।
ਆਹ ਮਸ਼ੀਨ
ਹੋਰ ਲਓ ਜੀ, ਹਾਥੀ ਆ ਅੱਜ ਆਪਣੇ ਲਵੇ। ਪਰੇ ਕਰਾਉਣੀ ਆ ਚੱਕ ਕੇ।
ਨਹੀਂ ਕਰਦਾ, ਹੱਥ ਹੀ ਆ
ਕੱਡਾ ਜਾਨਵਰ ਆ, ਦੰਦ ਨਹੀਂ ਹੈਗੇ ਇਹਦੇ ਨਾ ਓਏ, ਦੰਦ ਹੈ ਹੀ ਨਹੀਂ।
ਹੈਂ। ਦੰਦ ਵੇਚਦੇ ਨੇ ਇਹਨਾਂ ਨੇ। ਕੱਡੇ ਅੱਜ ਕਿੱਡਾ ਜਾਨਵਰ ਹੈ ਇਹ
ਪਾਣੀ ਪਿਆ ਦੇ ਜੋ ਟੋਬੇ ਜਿਹੇ ਚੋਂ, ਪਿਆਸਾ ਹੋਊ ਵਿਚਾਰਾ।
ਜਾਨਵਰ ਦੇਖ ਲੈ ਕਿੱਡਾ
ਹੈ
तैने वो नहीं सुना, खान के दंद और होवे, दिखाने के दो और होवे।
ਆਰਾਮ ਆਰਾਮ
ਦਿਖਾਣ ਦੇ ਹੋਰ, ਖਾਣ ਦੇ ਹੋਰ। ਹੈਂ।
हाँ,
ਹੈਗੀ, ਪਰ ਮਸ਼ੀਨ ਦਾ ਟੈਂਕ ਖਾ ਜਾ ਪੂਰਾ ਏਡਾ ਢਿੱਡ।
ਆਹ ਬੈੜੀ ਛੋਟੀ ਹੈ ਪਿੱਦੀ ਉਹਦੇ ਮੂਹਰੇ, ਇੰਨਾ ਕੁ ਉਹਦੀ ਸੁੰਡ ਚ ਵਜਨ ਹੋਊ ਜਿੰਨਾ ਇਹ ਚ ਬੈੜੀ ਚ। ਆ ਵੀ ਲੱਗੇ ਸਾਫ਼ ਕਰਨ ਭਾਈ।
ਅੱਜ ਦੀ ਆਪਣੀ ਹੈ ਕਿ ਕੀ ਹੈ?
ਉਹ ਤਾਂ ਕਰਕੇ ਸਾਫ਼ ਆਪਾਂ ਤਿਆਰ ਕਰਕੇ ਖੜਾਤੀ। ਕੇਸ ਟਰਾਲੇ ਦੇ ਨਟ ਪਾਉਣੇ ਰਹੇ ਇਕੱਲੇ ਬਸ। ਚਲੋ,
ਹੋਰ ਹੈ ਕੋਈ ਪੱਤੀ?
ਵਾਟਰ ਕੂਲਰ ਵਾਲਾ ਟੁੱਟ ਗਿਆ, ਵੈਲਡਿੰਗ ਕਰਾ ਕੇ ਲਿਆਉਣਾ ਇਹਨਾਂ ਦਾ।
ਓ
एक नहीं हैगी।
ਇਹ ਕਿੱਥੇ ਦੀ ਪਹਿਲਾਂ ਦੱਸਾਂ।
ਉੱਪਰ ਹੀ ਦੇ
ਅੱਛਾ, ਇੱਕ ਹੋਰ ਦੀ ਐ।
ਇੰਜ ਲੱਗੂਗੀ ਜੀ ਇਹ ਇੱਧਰਲੀ ਹੈ
ਮੈਂ ਉਰੇ ਲਾਈ ਜਾਂਦਾ।
इधर ली है, इधर कुछ नहीं है।
ਉਰੇ ਥੱਲੇ ਕੁਛ ਨਹੀਂ।
ਯਾਰ। ਜੇ ਦੂਏ ਲੋਟ ਗੋਲ ਐ ਲਵਾ ਦਈਏ
टेम्पर किस तरह पाएगा बीच पैंदा
ਵਿੱਚ, ਮੈਂ ਕੋਲ ਖੁੱਲੀ ਲਵਾ ਲਾਂਗੇ ਕੈਂਪਰ ਤਾਂ।
ਨਾ ਕੈਂਪਰ ਕਈ ਵਾਰੀ ਵੱਡਾ ਮਿਲ ਜਾਂਦਾ ਗਾ।
नहीं, टूटी वो है ना, टूटी टूट जाएगी
ਐਡੀ ਇਹ ਲਿਆਉਣੀ ਇੱਕ ਹੋਰ।
इसके नाल की।
ਚੱਲ ਭਾਈ ਲਵਾ ਲਿਆ, ਜਾ ਲੈ ਜਾ ਜਾ।
ਮਿਸਤਰੀਆਂ ਦੇ ਆਏ ਦੀ ਵੈਲਡਿੰਗ ਕਰਾਉਣ, ਪਲਾਓ ਬਣਾਏ ਹੋਏ ਦੇਖੋ ਪਰਤੂਆਂ ਦੇ, ਫੁੱਲ ਹੈਵੀ। ਪਲੇਟਾਂ ਹੀ ਪਲੇਟਾਂ ਲਾਈਆਂ ਪਈਆਂ ਨੇ ਸਾਰੇ ਪਾਸੇ, ਜਿੱਧਰ ਨੂੰ ਮਰਜ਼ੀ ਦੇਖ ਲਓ। ਪੈਨ ਦੇਖੋ ਕਿੰਨੀ ਮੋਟੀ ਹੈ, ਟਰਾਲੀ ਵਾਲੇ ਹਿੱਸੇ ਜਿੰਨੀ ਮੋਟੀ ਹੈ, ਸਿਰੇ ਤੱਕ ਹੈ।
ਲਓ ਜੀ, ਆਹ ਬੰਦਾ ਫਰੈਂਡ ਵਾਲਾ, ਇਹਨਾਂ ਦੀ ਮਸ਼ੀਨ ਚੱਲਦੀ ਆ ਉਧਰ ਸਾਹਮਣੇ, ਤੇ ਇੱਧਰ ਝੰਡੇ ਲੱਗ ਰਹੇ, ਦੇਖ ਕੇ ਇਹਦੇ ਅੱਖਾਂ 'ਚ ਆਉਂਦਾ ਪਾਣੀ।
ਪੀ ਕੇ ਤਾਂ ਆਏ ਹੋ ਤੁਸੀਂ ਉੱਥੇ
ਹੈਂ ਓਏ,
ਜੇ ਪੀਤਾ ਹੋਇਆ
ਨਾ ਯਾਰ ਸੱਚੀ।
ਠੀਕ ਹੈ।
ਤੂੰ ਪੀ ਨਹੀਂ ਆਇਆ?
ਪੀ ਕੇ ਤਾਂ ਤੂੰ ਵੀ ਆਇਆ ਫੇਰ।
ਐ ਤਾਂ ਮੈਂ ਤਾਂ ਉਹਨੂੰ ਤਾਂ ਹਜੇ ਕਹਿ ਰਹੀ ਕਿ ਤੂੰ ਐ ਕਹਦੇ ਅਸੀਂ ਪੀ ਕੇ ਆਏ ਹਾਂ। ਬਾਈ ਰੱਖ ਦੇ, ਠੰਡਾ ਨਹੀਂ ਹੈਗਾ, ਪੀ ਲਾ ਆਪਦੀ ਘੁੱਟ।
ਇਹ ਬਚੀ ਨੂੰ ਛੱਡਦੀ ਇਹਨਾਂ ਨਾਲ, ਬਚੀ ਤੂੰ।
ਤੂੰ ਨਾ ਉਹ ਆਉਂਦੀ ਆ, ਤਿਆਰ ਕਰਕੇ ਪਿੰਡ ਨੂੰ ਜਾਵਾਂਗੇ।
ਇੱਕ ਦਿਨ ਲੱਗੂਗੀ ਹੋਰ।
ਮੈਂ ਤਾਂ ਗੱਡੀ ਚੜ ਕੇ ਵਗ ਜੂ, ਗੱਲ ਸਿੱਧੀ ਆ ਬਾਈ।
ਲੈ ਬਾਵਲਾ ਹੋ ਗਿਆ। 4-5 ਦਿਨ ਰਹੋ ਆ ਬਾਈ, ਆਪਦਾ ਗਾਹਕ ਨਵੇੜ ਕੇ ਜਾਓ ਸਾਰੇ ਗਾਹਾਂ ਨੂੰ, ਫੇਰ ਕਿਹੜਾ ਬੜਾ ਉਤੋਂ।
ਤੇਰਾ ਗਾਹਕ ਉਰੇ ਆਪਦੀ ਭੈਣ ਮਰਾਵੇ ਵੀਰੇ।
ਉਹ ਉਹਨੂੰ ਪੁੱਛ ਲਈ ਪਹਿਲਾਂ, ਆਉਂਦਾ ਫੁੱਫੜ ਤੇਰਾ।
ਹਾਂ, ਰੋਣ ਤਾਂ ਲੱਗਿਆ ਮੈਂ, ਅੱਖਾਂ ਦਾ ਦੇਖ ਲਾ ਉਧਰ।
ਨਾ ਨਾ, ਰਹੂਗੀ ਇਹ ਤਾਂ ਮਸ਼ੀਨ ਰਹੂਗੀ ਇੱਕ ਦਿਨ।
ਆਏ
ਮੈਂ ਪਿੰਡ ਨੂੰ ਜਾਊਂਗਾ,
ਆ ਰਹੂਗੀ, ਉਹ ਰਹੂਗੀ ਇੱਕ ਦਿਨ ਹੋਰ।
ਹਾਏ, ਓਏ ਹੋਏ ਓਏ, ਓਏ, ਅਸੀਂ ਤਾਂ ਜਾਣੇ ਆ, ਉਹਦੇ ਝੰਡੇ ਲੱਗ ਗਏ।
ਜਾਊਂਗਾ, ਜਾਊਂਗਾ,
ਉਹ ਨਹੀਂ ਜਾਣਾ,
ਹਾਏ,
ਜਾਊਂਗਾ,
ਝੰਡੇ ਲੱਗ ਗਏ।
ਉਹ ਨਹੀਂ ਜਾਣਾ, ਉਹ ਤੂੰ
ਜਾਊਂਗਾ,
ਆਹ ਦੇਖ,
ਕਿੱਥੇ ਜਾਣਾ? ਆਉਣਾ ਮੰਮਾ,
ਮੋਟਰਸਾਈਕਲ ਵਾਲੀਆਂ ਪੱਤੀਆਂ ਵੀ ਆ ਗਈਆਂ ਸਾਡੀਆਂ ਟੰਗਣ ਵਾਸਤੇ।
ਕਿੱਥੇ ਜਾਣਾ?
ਓਏ
ਜਾਊਂਗਾ ਵੀਰੇ ਪਿੰਡ ਨੂੰ ਤਾਂ।
ਉਹ ਰੋਂਦਾ ਕਾਹਤੋਂ ਹੈ?
ਮੈਂ ਤਾਂ ਜਾਊਂ ਫਿਰ।
ਉਹ ਚੱਲਦੀ ਆ ਮਸ਼ੀਨ ਆਪਦੀ, ਉਧਰ ਚੱਲ ਮਸ਼ੀਨ ਲਵੇ ਚੱਲ। ਲਓ ਜੀ, ਆਪਾਂ ਲੈ ਕੇ ਚੱਲੇ ਆ ਟਰੈਕਟਰ ਜਿਨ੍ਹਾਂ ਦੇ ਖੜਦੇ ਆ ਉਹਨਾਂ ਦਾ। ਕਿਸੇ ਬੰਦੇ ਨੂੰ ਕਣਕ ਦਿੱਤੀ ਹੈ, ਕਹਿੰਦੇ ਖਾਲੀ ਕਰਕੇ ਆਉਣਾ, ਤੇ ਹੈ ਨਹੀਂ ਸੀ ਕੋਈ ਚਲਾਉਣ ਵਾਲਾ। ਚੱਲ ਵਿਹਲੇ ਹੀ ਬੈਠੇ ਸੀ, ਕਹਿੰਦੇ ਜਾ ਕੇ ਖਾਲੀ ਕਰਕੇ ਆ। ਮਹਿੰਦਰਾ 585 ਮਾਰਦਾ ਫਰਾਟਾ ਪੂਰਾ। ਉਹ ਬਾਬੇ ਦੇ ਕਰਨਾ ਖਾਲੀ ਜਿਹੜਾ ਮੂਹਰੇ ਮੂਹਰੇ ਜਾਂਦਾ। ਮੋਟਰਸਾਈਕਲ ਹੀ ਲੈਣਮੈਂਟ ਪੱਟੂ ਦੀ ਪਤਾ ਨਹੀਂ ਕਿੱਧਰ ਨੂੰ ਜਾਂਦੀ ਹੈ। ਲਓ ਜੀ, ਟਰਾਲੀ ਕਰਤੀ ਖਾਲੀ ਤੇ ਹੁਣ ਚੱਲੇ ਲੈ ਕੇ ਆਹਾ ਸਿੱਧਾ ਟਾਪ 'ਚ। ਆਪਣੇ ਵਾਲੇ ਅਰਜਨ ਦਾ ਛੋਟਾ ਭਾਈ ਹੈ। ਸਲੋ RPM ਵੀ ਪਤੰਦਰਾ 900 ਦੀ ਕਰੀ ਫਿਰਦਾ ਨੇ। ਲੈ ਜਮਾ ਬੰਦ ਰੇਸ ਤੇ ਜਾਂਦਾ ਭੱਜਿਆ, ਕਲੱਚ ਜਮਾ ਉੱਪਰ ਕੰਮ ਕਰਦਾ ਉਰੇ। ਇੰਨਾ ਕੁ ਤਾਂ ਤੇ ਰੁਕ ਗਿਆ। ਆਇਆ ਰੋਡ ਮਹਿਤਪੁਰ ਵਾਲਾ, ਇੱਧਰ ਮਹਿਤਪੁਰ, ਇੱਧਰ ਮਹਿਤਪੁਰ ਸਿਟੀ, ਤੇ ਉਹ ਜਿਹੜਾ ਉਹ ਨਾਗ ਦਾ ਇੱਧਰ।
ਆਹ ਆ ਗਿਆ ਗਿੱਟੀ ਰੋਡ ਆਪਣਾ, ਇਹ ਸਿੱਧਾ ਉੱਥੇ ਨਿਕਲਦਾ ਕੱਚਾ ਕੱਚਾ ਖੇਤਾਂ ਵਿੱਚ ਦੀ ਪਿੰਡ 'ਚ। ਆਪਾਂ ਜਾਵਾਂਗੇ ਰੋਡ ਤੋਂ ਦੀ। ਟੋਲ ਬਣ ਗਿਆ ਇੱਧਰ, ਤਾਂ ਕਰਕੇ ਇੱਧਰ ਦੀ ਆਉਣਾ ਪੈਂਦਾ ਹੁੰਦਾ ਸੀ ਹੁਣ ਆਪਾਂ ਨੂੰ ਮਸ਼ੀਨ ਲੈ ਕੇ। ਅੱਗੇ ਟੋਲ ਬਣ ਗਿਆ ਰੋਡ ਤੇ, ਆਹ ਚੌੜਾ ਕਰ ਰਹੇ ਨੇ, ਵਧੀਆ ਬਣਾਉਣਗੇ। ਆਹ ਚੱਲਦੇ ਨੇ ਤੂੜੀਆਂ ਵਾਲੇ ਪੰਜਾਬੀ ਵੀਰ ਆਪਣੇ, ਕੁਛ ਨਹੀਂ ਬਣਿਆ ਇਹਨਾਂ ਦਾ, ਬੁਰਾ ਹਾਲ ਹੈ ਤੂੜੀ ਵਾਲਿਆਂ ਦਾ ਅੱਜ। ਲਾਹੌਰੀਏ ਉਹ ਬੈਠਾ ਵਿਚਾਰਾ। 2100 ਉਦੋਂ ਗਾਹਾਂ ਨਹੀਂ ਜਾਂਦਾ, ਆਰਾਮ ਨਾਲ ਹੀ ਚੱਲਦੇ ਆ। ਇੱਕ ਆ ਗਿਆ ਦੂਜਾ, ਇਹ ਵੀ ਸਿੱਧਾ ਉਹ ਤੇ ਪਿੰਡ ਜਾ ਕੇ ਨਿਕਲੂ। ਤਿੰਨ ਰੋਡ ਨੇ ਗਏ ਐਂ ਬਣੇ ਹੋਏ ਆ, ਦੋ ਤਾਂ ਟੋਲ ਤੋਂ ਆ ਗਏ, ਉਹ ਟੋਲ ਆ ਗਿਆ ਸਾਹਮਣੇ, ਇੱਕ ਉਦੋਂ ਪਰਾਂ। ਜੇ ਕਿਸੇ ਨੇ ਬਚਾਉਣਾ ਹੋਵੇ ਟੋਲ, ਜਿਵੇਂ ਮਹਿਤਪੁਰੋਂ ਬੰਦਾ ਆ ਰਿਹਾ ਤਾਂ ਉਹਨੂੰ ਦੋ ਪੈਣਗੇ, ਉਧਰੋਂ ਪਿੱਛੋਂ ਘੌਂਸਲੇ ਤੋਂ ਆ ਰਿਹਾ ਇੱਧਰ ਨੂੰ ਮੰਨ ਲਓ, ਇੱਕ ਮਹਿਤਪੁਰ ਤੋਂ ਪਹਿਲਾਂ ਲੱਗਿਆ ਟੋਲ, ਉੱਥੇ ਪਊ, ਇੱਕ ਆਹ ਪਊਗਾ, ਦੋ ਹੋ ਗਏ। ਤਾਂ ਇੱਕ ਬਚਾਉਣਾ ਹੋਵੇ ਜੇ ਨਦੀ ਤੋਂ ਸਿੱਧਾ ਮੁੜ ਕੇ ਆਏ ਨੂੰ, ਆਹ ਰੋਡ ਆ ਕੇ ਨਿਕਲਿਆ ਵੇ ਇੱਧਰ ਦੀ, ਆਹ ਰੋਡ ਦੇ ਉੱਤੇ। ਲੱਗ ਗਏ ਚੋਬਰ ਝਾੜਨ ਭਾਈ ਆ ਵੀ। ਓਏ ਵੱਢ ਕੇ ਆਉਣੀ ਦੀ ਯਾਰ, ਰਹਿਣਾ ਤੁਸੀਂ 2-3 ਦਿਨ ਹਜੇ ਹੋਰ। ਮੈਂ ਉੱਦੇ ਦੀ ਬੈਟਰੀ ਉੱਤੇ ਇੱਧਰ ਹੀ ਫਿਰਦੀ ਆ, ਦੇਖ ਲੈ। ਇਹ ਚ ਵੀ ਦੇਖ ਲੈ ਯਾਰ, ਗਰੀਬਾਂ ਦੀ ਚ ਬੈਟਰੀ ਚ ਪਾਣੀ ਐਂ ਕਾਹਤੋਂ ਕਰਦਾ ਵੀਰੇ? ਹੈਂ, ਐ ਜੋ ਪੀਂਦੇ ਨੇ ਖੂਹਾਂ ਸਾਲੇ, ਬੈਟਰੀਆਂ 'ਚ ਬਸਲੇਰੀ ਪਾਉਂਦੇ ਨੇ।
ਬੋਤਲ ਲੈ ਜਾ। ਅੱਛਾ।
ਦੇਖੀ ਦੇਖੀ, ਲਾ ਕੇ ਐ ਛੱਡਤੀ, ਉਹ ਹੀ ਨਹੀਂ ਤਾਰਿਆ ਕਰਦਾ ਵੀ, ਜਿਵੇਂ ਆਪਦੀਆਂ ਦੇਖ ਸਾਫ਼ ਕਰਕੇ ਉਹ ਚ ਪਾਣੀ ਪਾ ਰਿਹਾ ਹੈਨਾ।
ਵਾਲੀਆਂ ਦੀ ਕਰਦਾ ਹੈਗਾ, ਜਾ ਕੇ ਦੇਖ ਲਾ ਉਹ ਵੱਡੇ ਰਾਂਝੇ ਦੀ ਝਾੜੀ।
ਦੇਖੀ, ਉਹ ਵੀ ਸਾਫ਼ ਵੀ ਨਹੀਂ ਕਰੀ।
ਫਿਰ ਇਹਨਾਂ ਨੂੰ ਕੌਣ ਸਮਝਾਵੇ।
ਬਹੁਤ ਬੰਦਾ ਭੈਣ ਚੋ ਆਸ਼ੀ ਹੁੰਦਾ ਯਾਰ। ਭਰਦੇ ਨੱਕੋ ਨੱਕ ਸਾਲੀ ਨੂੰ। ਲਓ ਜੀ, ਕੇਐਸ ਹੋ ਗਈ ਤਿਆਰ ਜਮਾ, ਗਿੱਲਾ ਕੱਪੜਾ ਮਾਰਤਾ ਝਾੜ ਪੂੰਝ ਕੇ। ਤੇ ਆ ਇੱਧਰ ਕਰਤਾਰ ਖੜੀ ਆ, ਇਹਨਾਂ ਨੇ ਵੀ ਐਨ ਤਿਆਰ ਕਰਕੇ ਖੜਾਤੀ। ਸਟਿੱਪਣੀਆਂ ਟੰਗਣੀਆਂ ਰਹੀਆਂ ਦੋਵਾਂ ਮੂਹਰੇ, ਸਕੰਜੇ ਟੰਗ ਤੇ। ਤੇ ਫਰੈਂਡ ਵਾਲਿਆਂ ਦਾ ਚੱਲਦਾ ਫਰਾਟਾ ਹਜੇ ਉੱਧਰ, ਉਹਦਾ ਗਰਦ ਕੱਢ ਰਹੇ ਨੇ, ਕਹਿੰਦੇ ਗਰਦ ਕੱਢ ਦੇਣੀ ਅੱਜ। ਹੈਂ,
ਲਾਈਵ ਲਾ ਕੇ ਦੇ।
ਆ ਹੋਏ ਪਏ ਨੇ ਘੱਟੇ 'ਚ ਘੱਟੇ, ਮਿੱਟੀ 'ਚ ਮਿੱਟੀ, ਘੱਟੇ 'ਚ ਘੱਟਾ। ਫਿਲਟਰ। ਤੂੰ ਤਾਂ ਉਰੀ ਰਹਿਣਾ, ਇੱਥੇ ਹੀ ਰਹਿਣਾ, ਕੱਪੜੇ ਲਾ ਕੇ ਫਿਰਦਾ ਤਾਂ।
ਓ ਬਾਈ ਪਿੰਡ ਨੂੰ ਓ ਬਾਈ ਪਿੰਡ ਨੂੰ ਆ ਤਿਆਰ ਆਇਆ।
ਭੂੰਛ 'ਚ ਵੀ ਲਾਈਟਾਂ ਲਵਾਈ ਫਿਰਦੇ ਨੇ ਪਤੰਦਰ। ਲੱਗੇ ਹੋਏ ਨੇ ਬਹੁਤ ਚਿਰ ਦੇ ਵੀ। ਪੱਥਰ ਵੀ ਕੱਢੇ ਨੇ ਇਹਨਾਂ ਨੇ ਤਾਂ ਜੀ। ਵਾਹ, ਆ ਲਾਇਆ ਪਿਆ ਗਰਾ, ਆਹ ਵਾਲਾ ਹੀ ਤਕੜਾ ਕੋਈ। ਆ ਸਿਰਾ ਹੀ ਕਰਾਇਆ ਪਿਆ ਪਟੂਆਂ ਨੇ ਓਏ। ਚੱਲ ਸਵੇਰੇ ਦੇਖਦੇ ਆਂ ਜੀ, ਇਹ ਤਾਂ ਪੈਸੇ ਪੂਏ ਹੋ ਗਏ ਇਕੱਠੇ, ਸਵੇਰੇ ਤੁਰਾਂਗੇ। ਨਹੀਂ ਫਿਰ ਹੱਥ ਨੂੰ ਉੱਤੇ ਕੋਸ਼ਿਸ਼ ਕਰਾਂਗੇ ਸਵੇਰ ਦੀ। ਮਿਲਦੇ ਆਂ ਫਿਰ ਕੱਲ੍ਹ ਨੂੰ, ਕੀ ਬਣਦਾ। ਆਪਣੀ ਖੜੀ ਆ ਰਾਣੀ ਉਧਰ ਤਿਆਰ ਕਰੀ ਜਾਵਾਂ ਟਿਚਨ ਫਿਚਨ।